ਨਾਜ਼ਰੀਨ, ਸਤਿ ਸ੍ਰੀ ਅਕਾਲ, ਨਮਸਕਾਰ ਅਤੇ ਆਦਾਬ। ਮੈਂ ਅਰਵਿੰਦਰ ਜੌਹਲ ਆਪਣੀ ਸਹਿਯੋਗੀ ਰਵਨੀਤ ਦੇ ਨਾਲ ਪੰਜਾਬੀ ਟ੍ਰਿਬਿਊਨ ਦਾ ਪ੍ਰੋਗਰਾਮ ਤੁਹਾਡੇ ਖ਼ਤ ਲੈ ਕੇ ਇੱਕ ਵਾਰੀ ਫੇਰ ਹਾਜ਼ਰ ਹਾਂ।
ਮੇਰੇ ਵੱਲੋਂ ਵੀ ਤੁਹਾਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਨਮਸਕਾਰ ਅਤੇ ਆਦਾਬ।
ਰਵਨੀਤ, ਅੱਜ ਹੋਮਵਰਕ ਕਰਕੇ ਆਏ ਹੋ?
ਤੁਸੀਂ ਤਾਂ ਸਵਾਲ ਇਉਂ ਪੁੱਛਿਆ ਜਿਵੇਂ ਕੇਂਦਰ ਸਰਕਾਰ ਨੇ ਪੰਜਾਬ ਸਰਕਾਰ ਨੂੰ ਕਿਹਾ।
ਬਿਲਕੁਲ ਠੀਕ ਬੁੱਝਿਆ। ਕੇਂਦਰ ਨੇ ਜਿਸ ਵੇਲੇ ਪੰਜਾਬ ਦੇ ਹੜ੍ਹ ਪੀੜਤਾਂ ਲਈ ਰਾਹਤ ਪੈਕੇਜ ਐਲਾਨਿਆ 1600 ਕਰੋੜ ਰੁਪਏ ਦਾ, ਪਰ ਇਸ ਦੇ ਨਾਲ ਹੀ ਪੰਜਾਬ ਨੂੰ ਅਗਲੀਆਂ ਕਿਸ਼ਤਾਂ ਦੇ ਲਈ ਆਪਣਾ ਹੋਮਵਰਕ ਕਰਨ ਲਈ ਵੀ ਕਹਿ ਦਿੱਤਾ। ਅੱਛਾ, ਇੱਕ ਪਾਸੇ ਤਾਂ ਪੰਜਾਬ ਨੂੰ ਤਾਂ ਕੇਂਦਰ ਨੇ ਹੋਮਵਰਕ ਕਰਨ ਦੇ ਲਈ ਕਿਹਾ, ਉਧਰ ਬਿਹਾਰ ਦੇ ਵਿੱਚ 75 ਲੱਖ ਔਰਤਾਂ ਦੇ ਖਾਤੇ ਦੇ ਵਿੱਚ 10-10 ਹਜ਼ਾਰ ਰੁਪਏ ਪਾ ਦਿੱਤੇ ਗਏ ਨੇ।
ਹਾਂਜੀ, 10-10 ਹਜ਼ਾਰ ਦਾ ਮਤਲਬ 7500 ਕਰੋੜ ਰੁਪਏ ਕੁੱਲ।
ਬਿਲਕੁਲ।
ਤੇ ਜੋਤੀ ਮਲਹੋਤਰਾ ਹੋਰਾਂ ਦਾ ਲੇਖ ਇਸੇ ਵਿਸ਼ੇ ਤੇ ਛਪਿਆ ਜਿਸ ਦਾ ਸਿਰਲੇਖ ਸੀ ਬਿਹਾਰ ਲਈ ਮੋਦੀ ਦੀ ਸੌਗਾਤ ਦੇ ਮਾਇਨੇ।
ਜੀ, ਜੀ।
ਤੇ ਇਸ ਬਾਰੇ ਪਟਿਆਲਾ ਦੇ ਡਕਾਲਾ ਤੋਂ ਮਾਸਟਰ ਤਰਸੇਮ ਸਿੰਘ ਹੋਰਾਂ ਦਾ ਖਤ ਆਇਆ।
ਹੂੰ ਹੂੰ
ਉਹ ਲਿਖਦੇ ਨੇ ਕਿ ਇਹ ਲੇਖ ਵੋਟਾਂ ਦੀ ਸਿਆਸਤ ਅਤੇ ਆਰਥਿਕ ਮੁਸ਼ਕਲਾਂ 'ਚ ਘਿਰੇ ਵਿਰੋਧੀ ਪਾਰਟੀਆਂ ਦੀਆਂ ਸਰਕਾਰਾਂ ਵਾਲੇ ਸੂਬਿਆਂ ਨੂੰ ਅੱਖੋਂ ਪਰੋਖੇ ਕਰਨ ਦੀ ਨਿਸ਼ਾਨਦੇਹੀ ਕਰਦਾ ਹੈ।
ਅਸਲ 'ਚ ਗੱਲ ਇਹ ਹੈ ਨਾ ਕਿ ਜਿਹੜਾ ਬਿਹਾਰ ਦੇ ਵਿੱਚ ਪੈਸੇ ਪਾਏ ਗਏ ਨੇ 10-10 ਹਜ਼ਾਰ ਰੁਪਏ, ਹੈ ਨਾ, ਕੋਈ ਮੰਗ ਥੋੜ੍ਹੋ ਸੀਗੀ, ਹੈ ਨਾ, ਉਹ ਤਾਂ ਆਪਣੀ ਮਰਜ਼ੀ ਨਾਲ ਕੇਂਦਰ ਨੇ ਪਾਏ ਨੇ। ਉਹਦਾ ਕਾਰਨ ਇਹ ਹੈ ਕਿ ਨਵੰਬਰ ਮਹੀਨੇ ਦੇ ਵਿੱਚ ਉੱਥੇ ਚੋਣਾਂ ਹੋਣ ਵਾਲੀਆਂ ਨੇ। ਜਿਹੜਾ ਹੜ੍ਹ ਮਾਰਿਆ ਸੂਬਾ ਹੈ, ਉੱਥੇ ਤਾਂ ਰਾਹਤ ਜਿਹੜੀ ਹੈ ਐਲਾਨੀ ਗਈ ਹੈ 1600 ਕਰੋੜ। ਮਤਲਬ ਭਾਜਪਾ ਦੇ ਸੂਤਰ ਇਹ ਕਹਿ ਰਹੇ ਨੇ ਕਿ ਇਹ ਜਿਹੜੀ ਹੈ ਰਾਹਤ ਪੈਕੇਜ ਦੀ ਪਹਿਲੀ ਕਿਸ਼ਤ ਹੈ। ਪਹਿਲੀ ਕਿਸ਼ਤ ਦੇ ਨਾਲ ਨਾਲ ਫਿਰ ਉਹੀ ਹੋਮਵਰਕ ਕਰਨ ਦੀ ਚੇਤਾਵਨੀ ਵੀ ਦੇ ਦਿੱਤੀ ਉਹਨਾਂ ਨੇ ਕਿ ਤੁਸੀਂ ਆਪਣਾ ਹੋਮਵਰਕ ਕਰ ਲਓ। ਬਿਹਾਰ ਦੇ ਵਿੱਚ ਬਿਨਾਂ ਕਿਸੇ ਦੇ ਮੰਗਿਆਂ ਆਪਣੀ ਮਰਜ਼ੀ ਦੇ ਨਾਲ ਕੇਂਦਰ ਨੇ ਔਰਤਾਂ ਦੇ ਲਈ 7500 ਕਰੋੜ ਰੁਪਏ ਨੇ ਉਹਨਾਂ ਦੇ ਖਾਤਿਆਂ ਦੇ ਵਿੱਚ ਪਾਏ ਨੇ, 10-10 ਹਜ਼ਾਰ ਰੁਪਏ ਕਰਕੇ, ਉਹ ਵੀ ਇੱਕੋ ਦਿਨ ਦੇ ਵਿੱਚ।
ਇੱਕੋ ਦਿਨ, ਉਹ ਵੀ ਇੱਕੋ ਦਿਨ 'ਚ।
ਅੱਛਾ, ਦੂਸਰਾ ਗੱਲ ਹੈ ਜਿਹੜਾ ਲੇਖ ਦੇ ਵਿੱਚ ਇੱਕ ਤੱਥ ਹੈ ਬੜਾ ਦਿਲਚਸਪ। ਉਹ ਕਹਿੰਦੇ ਨੇ ਕਿ ਜਿਸ ਦਿਨ ਪੰਜਾਬ ਵਿਧਾਨ ਸਭਾ ਦਾ ਵਿਸ਼ੇਸ਼ ਸੈਸ਼ਨ ਹੋ ਰਿਹਾ ਸੀਗਾ ਤੇ ਜਿਸ ਵਿੱਚ ਪੰਜਾਬ ਸਰਕਾਰ ਨੇ ਮੰਗ ਕੀਤੀ ਕੇਂਦਰ ਤੋਂ ਕਿ ਪੰਜਾਬ ਦੇ ਲਈ 20,000 ਕਰੋੜ ਰੁਪਏ ਦਾ ਰਾਹਤ ਪੈਕੇਜ ਐਲਾਨਿਆ ਜਾਵੇ, ਤੇ ਉਸੇ ਵੇਲੇ ਉਹ ਕਹਿੰਦੇ ਨੇ ਕਿ 7500 ਕਰੋੜ ਰੁਪਏ ਬਿਹਾਰ ਦੀਆਂ ਔਰਤਾਂ ਦੇ ਖਾਤੇ ਦੇ ਵਿੱਚ ਪਾਏ ਗਏ।
ਜੀ ਜੀ ਜੀ।
ਤੇ ਇਸੇ ਸੰਦਰਭ 'ਚ ਅਗਲਾ ਸਵਾਲ ਫਿਰ ਉਹ ਇਹ ਉਠਾਉਂਦੇ ਨੇ, ਕਹਿੰਦੇ ਕਿ ਬਿਹਾਰ ਦੇ ਵਿੱਚ ਜਿਹੜੀ ਇਹ ਮਦਦ ਦਿੱਤੀ ਗਈ ਹੈ ਕੀ ਉੱਥੇ 4 ਲੱਖ ਏਕੜ ਜਿਹੜੀ ਫਸਲ ਨੁਕਸਾਨੀ ਗਈ? ਕੀ ਉੱਥੇ ਲੋਕਾਂ ਦੇ ਘਰ ਢਹਿ ਗਏ? ਕੀ ਉੱਥੇ ਸਕੂਲ, ਹਸਪਤਾਲ ਨੁਕਸਾਨੇ ਗਏ? ਕੀ ਲੋਕਾਂ ਦਾ ਪਸ਼ੂ ਧਨ ਜਿਹੜਾ ਸੀ ਉਹ ਨੁਕਸਾਨਿਆ ਗਿਆ?
ਜੀ।
ਇਸ ਸੰਦਰਭ 'ਚ ਸਵਾਲ ਕਰਦੇ ਨੇ ਨਾ ਕਿ ਜਿਸ ਸੂਬੇ ਨੂੰ ਸਭ ਤੋਂ ਵੱਧ ਮਦਦ ਦੀ ਲੋੜ ਹੈ, ਉਹਦੇ ਲਈ ਤਾਂ 1600 ਕਰੋੜ ਰੁਪਏ, ਤੇ ਦੂਜੇ ਬਿਹਾਰ ਜਿੱਥੇ ਚੋਣਾਂ ਹੋਣੀਆਂ ਨੇ, ਉੱਥੇ ਤੁਸੀਂ ਔਰਤਾਂ ਦੇ ਲਈ ਇੱਕੋ ਦਿਨ ਦੇ ਵਿੱਚ 7500 ਕਰੋੜ ਰੁਪਏ ਉਹਨਾਂ ਦੇ ਖਾਤੇ ਪਾ ਦਿੱਤੇ।
ਜੀ, ਹਾਂਜੀ, ਤੇ ਇਸ ਰਾਹਤ ਪੈਕੇਜ ਤੋਂ ਮਤਲਬ 1600 ਕਰੋੜ ਰੁਪਏ ਤੋਂ 4 ਗੁਣਾ ਨਾਲੋਂ ਵੀ ਜ਼ਿਆਦਾ ਇਹ ਰਕਮ ਹੈ।
ਦੇਖੋ, ਔਰਤਾਂ ਦੀ ਜਿਹੜੀ ਮਦਦ ਵਜੋਂ ਇਹ ਜਿਹੜੀ ਹੈਗੀ ਹੈ ਮਦਦ ਕਰਨੀ ਕੋਈ ਬੁਰੀ ਗੱਲ ਨਹੀਂ ਹੈ ਔਰਤਾਂ ਦੇ ਸ਼ਕਤੀਕਰਨ ਦੇ ਲਈ, ਠੀਕ ਹੈ ਨਾ?
ਜੀ,
ਇਹ ਕਿਸੇ ਨੂੰ ਕੋਈ ਇਤਰਾਜ਼ ਨਹੀਂ ਹੋਣਾ ਚਾਹੀਦਾ ਕਿ ਬਿਹਾਰ 'ਚ ਔਰਤਾਂ ਦੇ ਲਈ ਕੇਂਦਰ ਨੇ ਮਦਦ ਕੀਤੀ ਹੈ ਜਾਂ ਇਹ ਸਕੀਮ ਚਲਾਈ ਹੈ। ਪਰ ਗੱਲ ਤਾਂ ਇਹ ਹੈ ਨਾ ਕਿ ਬਾਕੀ ਜਿਹੜੇ ਸੂਬੇ ਨੇ ਜਿੱਥੇ ਭਾਜਪਾ ਸਰਕਾਰਾਂ ਨਹੀਂ ਹੈ, ਉੱਥੋਂ ਦੀਆਂ ਔਰਤਾਂ ਦੀ ਫਿਕਰ ਕੌਣ ਕਰੇਗਾ? ਉਹ ਵੀ ਤਾਂ ਜ਼ਿੰਮੇਵਾਰੀ ਕੇਂਦਰ ਦੀ ਬਣਦੀ ਹੈ ਨਾ।
ਵੈਸੇ ਵੀ ਪੰਜਾਬ 'ਚ ਜਿਹੜੇ ਹਾਲਾਤ ਨੇ ਨਾ, ਉਹ ਕਰੋ ਜਾਂ ਮਰੋ ਵਾਲੇ ਨੇ, ਤੇ ਜਿਹੜੀ ਵੀ ਪਾਰਟੀ ਜਿਹੜੇ ਵੀ ਤਰੀਕੇ ਲੋਕਾਂ ਦੀ ਮਦਦ ਕਰੇਗੀ, ਛੋਟੀ ਹੋਵੇ ਚਾਹੇ ਵੱਡੀ, ਲੋਕ ਉਹਨੂੰ ਭੁੱਲਣਗੇ ਨਹੀਂ।
ਇਹ ਗੱਲ ਉਹਨਾਂ ਨੇ ਖਾਸ ਤੌਰ ਤੇ ਜੋਤੀ ਮਲਹੋਤਰਾ ਹੋਰਾਂ ਨੇ ਉਭਾਰੀ ਹੈ ਕਿ ਇਸ ਵੇਲੇ ਜੋ ਵੀ ਪੰਜਾਬ ਦੇ ਲੋਕਾਂ ਦੀ ਮਦਦ ਕਰੇਗਾ ਉਹ ਉਹਨੂੰ ਹਮੇਸ਼ਾ ਯਾਦ ਰੱਖਣਗੇ। ਇਸ ਕੇਂਦਰ ਦੀ ਜਿਹੜੀ ਮਦਦ ਤੇ ਸਵਾਲ ਉਠਾਉਂਦੇ ਆ, ਉਹਨਾਂ ਨੇ ਬਾਕੀ ਸਿਆਸਤਦਾਨਾਂ ਨੂੰ ਵੀ ਇਸ ਗੱਲੋਂ ਚੇਤਾਵਨੀ ਦਿੱਤੀ ਹੈ ਕਿ ਜੇ ਤੁਸੀਂ ਲੋਕਾਂ ਦੀ ਮਦਦ ਨਹੀਂ ਕਰੋਗੇ ਤੇ ਲੋਕ ਵੀ ਤੁਹਾਨੂੰ ਮੂੰਹ ਨਹੀਂ ਲਾਉਣਗੇ।
ਜੀ ਬਿਲਕੁਲ। ਤੇ ਗੱਲ ਇਹ ਹੈ ਨਾ ਕਿ ਜਿਹੜੇ ਨੇਤਾ ਨੇ ਉਹਨਾਂ ਨੂੰ ਸੌੜੀ ਸਿਆਸਤ ਛੱਡ ਕੇ ਲੋਕ ਹਿੱਤ ਦੀ ਸਿਆਸਤ ਵੱਲ ਰੁਖ ਕਰਨਾ ਚਾਹੀਦਾ।
ਬਿਲਕੁਲ, ਸਿਰਫ ਫੋਟੋਆਂ ਖਿਚਾ ਕੇ, ਫੋਟੋਆਂ ਛਪਵਾ ਕੇ ਉਸ ਗੱਲ ਵੱਲ ਧਿਆਨ ਨਹੀਂ ਦੇਣਾ ਚਾਹੀਦਾ, ਸਹੀ ਅਰਥਾਂ ਦੇ ਵਿੱਚ ਲੋਕਾਂ ਦੀ ਮਦਦ ਕਰਨੀ ਚਾਹੀਦੀ ਹੈ।
ਤੇ ਪੰਜਾਬ 'ਚ ਸਾਰੀਆਂ ਸਿਆਸੀ ਪਾਰਟੀਆਂ ਨੇ ਦੇਖਿਆ ਵੀ ਹੈ ਕਿ ਲੋਕ ਕੰਮ ਚਾਹੁੰਦੇ ਨੇ।
ਅੱਛਾ, ਸਿਆਸਤਦਾਨਾਂ ਤੋਂ ਹੁਣ ਸਮਾਜ ਦੀ ਗੱਲ ਵੱਲ ਤੁਰਦੇ ਹਾਂ ਆਪਾਂ।
ਸਮਾਜ ਬਾਰੇ ਪਿੰਡਰਾਂ ਸੰਗਰੂਰ ਤੋਂ ਮੰਜੂ ਰਾਇਕਾ ਹੋਰਾਂ ਦਾ ਖਤ ਆਇਆ।
ਜੀ ਜੀ।
ਜਿਵੇਂ ਪਹਿਲਾਂ ਤਾਂ ਸਿਆਸਤਦਾਨਾਂ ਨੂੰ ਸਮਝੌਤੀ ਦਿੱਤੀ ਹੈ ਨਾ ਕਿ ਸੌੜੇ ਹਿੱਤ ਤਿਆਗ ਦੇਣੇ ਚਾਹੀਦੇ ਨੇ ਤੇ ਲੋਕ ਹਿੱਤ ਸਿਆਸਤ ਕਰਨੀ ਚਾਹੀਦੀ ਹੈ, ਉਹਨਾਂ ਨੇ ਸਮਾਜ ਦੇ ਲੋਕਾਂ ਨੂੰ ਵੀ ਇੱਕ ਰਾਏ ਦਿੱਤੀ ਕਹਿ ਲਓ, ਸਮਝੌਤੀ ਦਿੱਤੀ ਕਹਿ ਲਓ। ਉਹ ਕਹਿੰਦੇ ਨੇ ਕਿ ਸਮਾਜ ਦੇ ਲੋਕ ਕਿਸੇ ਵੀ ਕੌਮ ਦੀ ਅਸਲੀ ਪਛਾਣ ਹੁੰਦੇ ਨੇ ਤੇ ਜਦੋਂ ਲੋਕ ਆਪਸ 'ਚ ਮਿਲ ਜੁਲ ਕੇ ਸਾਂਝੇ ਰਿਸ਼ਤੇ ਬਣਾਉਂਦੇ ਨੇ ਤਾਂ ਇੱਕ ਦੂਜੇ ਦੀ ਮਦਦ ਕਰਕੇ ਤਰੱਕੀ ਦਾ ਰਾਹ ਖੋਲ੍ਹਦੇ ਨੇ, ਤੇ ਜੇ ਸਮਾਜ ਦੇ ਲੋਕ ਸੱਚੇ, ਇਮਾਨਦਾਰ ਅਤੇ ਦਇਆਵਾਨ ਹੋਣ ਤਾਂ ਪੂਰਾ ਸਮਾਜ ਖੁਸ਼ਹਾਲ ਹੋ ਜਾਂਦਾ ਹੈ।
ਪਰ ਗੱਲ ਹੈ ਕਿ ਲੋਕਾਂ ਦੀ ਵੀ ਜ਼ਿੰਮੇਵਾਰੀ ਹੈ।
ਜੀ
ਲੋਕ ਕੌਣ ਨੇ? ਤੁਸੀਂ ਔਰ ਮੈਂ ਵੀ ਤਾਂ ਸਮਾਜ ਦਾ ਹਿੱਸਾ, ਅਸੀਂ ਵੀ ਲੋਕ ਹਾਂ, ਹੈ ਨਾ?
ਵੀ
ਜਦੋਂ ਅਸੀਂ ਕੋਈ ਵੀ ਇੱਕ ਬੰਦਾ ਆਪਣੇ ਆਪ ਨੂੰ ਸੁਧਾਰ ਲੇਗਾ, ਠੀਕ ਹੈ ਨਾ, ਜਦੋਂ ਇਕੱਠੇ ਹੋਵਾਂਗੇ ਸਾਰਾ ਤਾਂ ਉਹ ਸਮਾਜ ਬਣ ਜਾਏਗਾ, ਹੈ ਨਾ। ਤੁਸੀਂ ਇਹ ਵੀ ਨਹੀਂ ਹੈ ਕਿ ਬਹੁਤ ਵੱਡੇ ਵੱਡੇ ਕਦਮ ਚੁੱਕਣ ਦੀ ਲੋੜ ਹੈ ਜੀ ਚੰਗਾ ਸਮਾਜ ਸਿਰਜਣ ਦੇ ਲਈ। ਤੁਸੀਂ ਆਪਣੇ ਆਪ ਨੂੰ ਠੀਕ ਕਰ ਲਓ, ਔਖੇ ਵੇਲੇ ਕਿਸੇ ਦੀ ਮਦਦ ਕਰ ਦਿਓ। ਫਰਜ਼ ਕਰੋ ਤੁਸੀਂ ਹਸਪਤਾਲ ਦੇ ਵਿੱਚ ਕਿਤੇ ਖੜ੍ਹੇ ਹੋ, ਪਰਚੀ ਬਣਾ ਰਹੇ ਹੋ, ਜੇ ਲੰਬੀ ਲਾਈਨ ਹੈ, ਤੁਸੀਂ ਬਜ਼ੁਰਗ ਬੰਦੇ ਨੂੰ ਬੈਠਣ ਲਈ ਕਹਿ ਸਕਦੇ ਹੋ, ਉਹਦੀ ਵਾਰੀ ਤੇ ਉਹਦੀ ਜਗ੍ਹਾ ਰੱਖ ਕੇ ਉਸ ਤਰ੍ਹਾਂ ਮਦਦ ਕਰ ਸਕਦੇ ਹੋ। ਬੱਸ 'ਚ ਬੈਠੇ ਹੋ, ਕਿਸੇ ਬਜ਼ੁਰਗ ਦੇ ਲਈ ਸੀਟ ਖਾਲੀ ਛੱਡ ਸਕਦੇ ਹੋ। ਜੇ ਕੋਈ ਹੋਰ ਬਜ਼ੁਰਗ ਬੰਦਾ ਹੈ, ਉਹਨੂੰ ਰਾਹ ਪਾਰ ਕਰਾ ਸਕਦੇ ਹੋ, ਕਿਸੇ ਬੱਚੇ ਦੀ ਮਦਦ ਕਰ ਸਕਦੇ ਹੋ। ਗੱਲਾਂ ਤਾਂ ਇਹ ਜ਼ਿੰਦਗੀ ਨੂੰ ਸਵਾਰਨ ਵਾਲੀਆਂ ਬਹੁਤ ਛੋਟੀਆਂ-ਛੋਟੀਆਂ ਨੇ, ਇਹ ਵੱਡੀਆਂ ਗੱਲਾਂ ਦੀ ਲੋੜ ਨਹੀਂ ਹੁੰਦੀ। ਬਹੁਤ ਛੋਟੀਆਂ-ਛੋਟੀਆਂ ਗੱਲਾਂ ਨਾਲ ਹੀ ਅਸੀਂ ਇੱਕ ਦੂਜੇ ਦੇ ਕੰਮ ਆ ਸਕਦੇ ਹਾਂ। ਤੇ ਜਦੋਂ ਇਹ ਭਾਵਨਾ ਪੈਦਾ ਹੋਏਗੀ ਨਾ ਦੂਜੇ ਦੀ ਮਦਦ ਕਰਨ ਦੀ, ਮਦਦ ਕਰਨ ਦੇ ਨਾਲ ਇਹ ਬਿਲਕੁਲ ਗੱਲ ਸਹੀ ਹੈ ਕਿ ਜਦੋਂ ਤੁਸੀਂ ਦੂਜੇ ਦੀ ਮਦਦ ਕਰਦੇ ਹੋ ਨਾ, ਜਿਹੜਾ ਸਕੂਨ, ਜਿਹੜਾ ਉਹ ਚੰਗਾ ਅਹਿਸਾਸ ਹੁੰਦਾ ਹੈ, ਹੈ ਨਾ, ਤੇ ਤੁਹਾਡਾ ਜੀਅ ਕਰਦਾ ਅੱਗੇ ਤੋਂ ਵੀ ਉਸੇ ਤਰੀਕੇ ਚੰਗੇ ਕੰਮ ਤੁਸੀਂ ਕਰਦੇ ਰਹੋ। ਹੌਲੀ ਹੌਲੀ ਤੁਸੀਂ ਆਪਣੇ ਵਿਵਹਾਰ 'ਚ ਜਿਹੜੀ ਤੁਸੀਂ ਦੇਖੋ ਤਬਦੀਲੀ ਮਹਿਸੂਸ ਕਰੋਗੇ। ਜਦੋਂ ਤੁਹਾਨੂੰ ਦੂਜੇ ਦੀ ਮਦਦ ਕਰਨੀ, ਸਹੀ ਰਾਹ ਤੇ ਡਟਣਾ ਚੰਗਾ ਲੱਗਣ ਲੱਗ ਜਾਏਗਾ, ਹੈ ਨਾ, ਤਾਂ ਸਮਾਜ ਆਪੇ ਹੀ ਠੀਕ ਹੋ ਜਾਏਗਾ। ਸਿਰਫ ਆਪਣੇ ਆਪ ਨੂੰ ਸੁਧਾਰਨ ਦੀ ਲੋੜ ਹੈ ਹਰ ਬੰਦੇ ਨੂੰ। ਅੱਛਾ ਗੱਲ ਸੁਣੋ, ਮਦਦ ਤਾਂ ਤੁਸੀਂ ਕਿਸੇ ਦੀ ਰਾਹ ਦੱਸ ਕੇ ਵੀ ਕਰ ਸਕਦੇ ਹੋ। ਉੱਦਾਂ ਤੇ ਅੱਜ ਕੱਲ੍ਹ ਵੈਸੇ ਰਾਹ ਦੱਸਣ ਵਾਲੀ ਗੱਲ ਰਹੀ ਨਹੀਂ, ਅੱਜ ਕੱਲ੍ਹ ਤਾਂ ਸਾਰੇ ਗੂਗਲ ਬਾਬੇ ਤੋਂ ਮਦਦ ਲੈਂਦੇ ਨੇ।
ਨਹੀਂ ਨਹੀਂ, ਗੂਗਲ ਬਾਬੇ ਵਾਲੀ ਗੱਲ ਨਾਲ ਮੈਂ ਤੁਹਾਡੇ ਨਾਲ ਬਹੁਤ ਹੀ ਸਹਿਮਤ ਨਹੀਂ।
ਕੀ ਗੱਲ, ਗੂਗਲ ਬਾਬੇ ਨੇ ਤੁਹਾਨੂੰ ਗਲਤ ਰਾਹ ਪਾ ਦਿੱਤਾ?
ਹਾਂਜੀ, ਹੋਈ ਹੈ ਇੱਕ ਵਾਰ।
ਹੂੰ
ਸਰਦੀਆਂ ਦਾ ਮੌਸਮ ਸੀ ਕਿ ਛੇਤੀ ਜਦੋਂ ਹਨੇਰਾ ਹੋ ਜਾਂਦਾ, ਤੇ ਅਸੀਂ ਜਲੰਧਰ ਜ਼ਿਲ੍ਹੇ ਦੇ ਇੱਕ ਪਿੰਡ ਗਏ ਤੇ ਮੇਰੇ ਹਸਬੈਂਡ ਨੇ ਕੀ ਕੀਤਾ ਕਿ ਗੂਗਲ ਮੈਪ ਦੀ ਮਦਦ ਲਈ ਕਿ ਉੱਥੋਂ ਨਿਕਲਣ ਲਈ ਮੇਨ ਰੋਡ ਤੇ ਪੈਣ ਵਾਸਤੇ।
ਹੂੰ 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 ਪਿੰਡ ਗਏ ਹੋਏ ਸੀ ਕਿਸੇ?
ਪਿੰਡ ਗਏ ਹੋਏ ਸੀ, ਜਲੰਧਰ ਜ਼ਿਲ੍ਹੇ ਦਾ ਪਿੰਡ ਸੀ ਤੇ ਉੱਥੇ ਸਾਡਾ ਕੋਈ ਬਹੁਤਾ ਆਉਣ ਜਾਣ ਵੀ ਨਹੀਂ, ਵੀ ਕਦੇ ਕਦਾਈ ਜਾਈਦਾ ਉੱਥੇ।
ਹੂੰ ਹੂੰ
ਤੇ ਜਦੋਂ ਉਹਨਾਂ ਨੇ ਮੈਪ ਲਾ ਲਿਆ ਨਾ,
ਨਹੀਂ, ਸੜਕ ਤੇ ਸੀ ਜਾਂ
ਨਹੀਂ, ਉਹ ਖੇਤਾਂ ਵਿੱਚ ਦੀ ਰਾਹ ਆਉਂਦਾ ਸੀ।
ਪੱਕਾ ਰਾਹ ਕੱਚਾ?
ਪਹਿਲਾਂ ਪੱਕਾ ਰਾਹ ਸੀ ਤੇ ਪਰ ਅੱਗੇ ਗੂਗਲ ਦੀ ਕਰਾਮਾਤ ਸੁਣੋ।
ਹਾਂ।
ਤੇ ਅਸੀਂ ਚਲੋ ਗੂਗਲ ਮੈਪ ਉਹਨਾਂ ਨੇ ਲਾ ਲਿਆ ਤੇ ਅਸੀਂ ਜਿਹੜਾ ਪੱਕੀ ਸੜਕ ਸੀਗੀ, ਜਿਹੜੀਆਂ ਭੀੜੀਆਂ ਭੀੜੀਆਂ ਸੜਕਾਂ ਹੈਗੀਆਂ ਨੇ ਪਿੰਡਾਂ ਦੀਆਂ ਜਿਵੇਂ, ਤੇ ਉੱਥੋਂ ਆਉਂਦੇ ਆਉਂਦੇ ਗੂਗਲ ਦੇ ਦੱਸੇ ਰਸਤੇ ਤੇ ਅਸੀਂ ਅੱਗੇ ਵੱਧਦੇ ਗਏ, ਹਨੇਰਾ ਹੋ ਚੁੱਕਿਆ ਸੀ।
ਹੂੰ ਹੂੰ ਹੂੰ
ਤੇ ਗੂਗਲ ਨੇ ਕੀ ਕੀਤਾ ਜੀ, ਜਿੱਥੇ ਸਾਨੂੰ ਲਿਜਾ ਕੇ ਖੜਾਤਾ ਨਾ, ਉੱਥੇ ਖੱਬੇ ਹੱਥ ਵੀ ਪਾਣੀ ਖੇਤ ਨੂੰ ਲੱਗਿਆ ਹੋਇਆ, ਸਾਹਮਣੇ ਵੀ ਖੇਤ ਪਾਣੀ ਲੱਗਿਆ ਹੋਇਆ ਤੇ ਸੱਜੇ ਹੱਥ ਕਿਸੇ ਦੀ ਮੋਟਰ ਵਾਲਾ ਕੋਠਾ।
ਹੂੰ ਹੂੰ ਨਹੀਂ ਤੇ ਉਹ ਅੱਗੇ ਕਿਤੇ ਜਾਂਦਾ ਹੀ ਨਹੀਂ ਸੀ ਰਾਹ ਕੱਚਾ?
ਨਹੀਂ ਜੀ, ਬੰਦ ਸੀ ਤੇ ਖੇਤ ਹੀ ਖੇਤ ਸੀ ਆਸੇ-ਪਾਸੇ।
ਇਹ ਤਾਂ ਫਿਰ ਗੂਗਲ ਬਾਬੇ ਨੇ ਤੁਹਾਡੇ ਨਾਲ ਬਹੁਤ ਮਾੜੀ ਕੀਤੀ।
ਜੀ ਬਿਲਕੁਲ, ਤੇ ਪਰ ਚਲੋ ਇਹ ਵੀ ਸੀ ਕਿ ਸਬੱਬੀ ਉੱਥੇ ਦੋ ਤਿੰਨ ਨੌਜਵਾਨ ਖੜੇ ਸੀ ਤੇ ਮੈਂ ਕਿਹਾ ਹਸਬੰਡ ਨੂੰ ਕਿ ਮੈਂ ਇਹਨਾਂ ਨੂੰ ਵੀਰਾਂ ਨੂੰ ਪੁੱਛਦੀ ਹਾਂ, ਤੁਸੀਂ ਰਹਿਣ ਦਿਓ ਹੁਣ ਗੂਗਲ ਦਾ।
ਹੂੰ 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 ਹੂੰ
ਉਹ ਕਹਿੰਦੇ ਨਹੀਂ ਨਹੀਂ, ਇਹ ਸਿੱਧਾ ਜਾਣ ਨੂੰ ਕਹਿ ਰਿਹਾ। ਮੈਂ ਕਿਹਾ ਵੀ ਹੁਣ ਪਾਣੀ 'ਚ ਥੋੜਾ ਵੜ ਜਾਂਗੇ।
ਅੱਜ ਕੱਲ੍ਹ ਜਿਹੜਾ ਵਾ ਸਾਰੇ ਗੂਗਲ ਤੇ ਯਕੀਨ ਕਰਦੇ ਨੇ, ਹੈ ਨਾ, ਬੰਦੇ ਨੂੰ ਛੱਡ ਕੇ।
ਜੀ ਬਿਲਕੁਲ। ਜੀ ਬਿਲਕੁਲ, ਪਰ ਨਹੀਂ ਚਲੋ ਫਿਰ ਵੀ ਮੈਂ ਨਾ ਉਹਨਾਂ ਨੂੰ ਪੁੱਛ ਲਿਆ, ਮੈਂ ਕਿਹਾ ਵੀ ਵੀਰੇ ਕਿੱਧਰ ਜਾਣਾ, ਤਾਂ ਫਿਰ ਉਹਨਾਂ ਨੇ ਸਾਨੂੰ ਸਹੀ ਰਾਹ ਪਾਇਆ।
ਤੇ ਫਿਰ ਬੰਦੇ ਦੇ ਬੰਦਾ ਹੀ ਕੰਮ ਆਇਆ, ਗੂਗਲ ਨੇ ਤੁਹਾਡੀ ਮਦਦ ਨਹੀਂ ਕੀਤੀ ਉੱਥੇ।
ਜੀ ਬਿਲਕੁਲ। ਹਾਂਜੀ, ਤੁਹਾਡੀ ਗੱਲ ਠੀਕ ਹੈ ਕਿ ਬੰਦਾ ਹੀ ਬੰਦੇ ਦੇ ਕੰਮ ਆਉਂਦਾ, ਪਰ ਕਈ ਵਾਰੀ ਸਮਾਜ 'ਚ ਵਿਚਰਦਿਆਂ ਅਜਿਹੀਆਂ ਗੱਲਾਂ ਹੋ ਜਾਂਦੀਆਂ ਨੇ ਕਿ ਮਨੁੱਖ ਦੇ ਮਨ 'ਚ ਗੁੱਸਾ, ਤਲਖੀ ਭਰ ਜਾਂਦੀ ਹੈ।
ਜੀ।
ਤੇ ਇਸੇ ਤਰ੍ਹਾਂ ਦੀ ਭਾਵਨਾ ਬਾਰੇ ਸੰਜੀਵ ਕੁਮਾਰ ਸ਼ਰਮਾ ਹੋਰਾਂ ਦੀ ਰਚਨਾ ਫਰੀਦਾ ਜੋ ਤੈਂ ਮਾਰਨ ਮੁੱਕੀਆਂ ਛਪੀ ਸੀ।
ਜੀ।
ਇਸ ਬਾਰੇ ਨੌਦਰਾਣੀ ਮਲੇਰਕੋਟਲਾ ਤੋਂ ਅਵਨੀਤ ਕੌਰ ਹੋਰਾਂ ਦਾ ਖਤ ਆਇਆ।
ਜੀ।
ਉਹ ਲਿਖਦੇ ਨੇ ਕਿ ਇਹ ਰਚਨਾ ਸੁਨੇਹਾ ਦਿੰਦੀ ਹੈ ਕਿ ਜੇ ਕੋਈ ਮਨੁੱਖ ਨੂੰ ਦੁੱਖ ਵੀ ਦੇਵੇ ਤਾਂ ਉਸ ਤੋਂ ਬਦਲਾ ਲੈਣ ਦੀ ਕੋਸ਼ਿਸ਼ ਨਹੀਂ ਕਰਨੀ ਚਾਹੀਦੀ, ਸਗੋਂ ਮਨ ਦੀ ਸ਼ਾਂਤੀ ਬਣਾ ਕੇ ਰੱਖਣੀ ਚਾਹੀਦੀ ਹੈ ਤੇ ਆਪਣੇ ਮਨ ਨੂੰ ਕਾਬੂ 'ਚ ਰੱਖਣ ਦੇ ਨਾਲ-ਨਾਲ ਕਿਸੇ ਨੂੰ ਮੰਦਾ ਸ਼ਬਦ ਨਹੀਂ ਬੋਲਣਾ ਚਾਹੀਦਾ।
ਉਤਰਾਅ ਚੜ੍ਹਾਅ ਬਾਰੇ ਉਹ ਕਹਿੰਦੇ ਨੇ, ਕਹਿੰਦੇ ਕਿਸੇ ਦੀ ਕੋਈ ਕੌੜੀ ਗੱਲ, ਅਪਮਾਨ ਭਰੇ ਸ਼ਬਦ, ਗੁੱਸਾ, ਨਿਰਾਸ਼ਾ, ਕਹਿੰਦੇ ਇਹ ਮਨ ਦੀ ਸ਼ਾਂਤੀ ਭੰਗ ਕਰਦੇ ਨੇ।
ਪਰ ਉਹਨਾਂ ਨੇ ਇੱਕ ਬੜਾ ਸੋਹਣਾ ਤਰੀਕਾ ਸੁਝਾਇਆ ਆਪਣੇ ਲੇਖ ਦੇ ਵਿੱਚ। ਉਹ ਲਿਖਦੇ ਨੇ ਕਿ ਮੈਂ ਆਪਣੇ ਕਮਰੇ 'ਚ ਨਾ ਨੋ ਐਂਗਰ ਜ਼ੋਨ ਲਿਖ ਕੇ ਲਾਇਆ ਹੋਇਆ, ਤੇ ਜਦੋਂ ਵੀ ਮਨ ਨੂੰ ਮਤਲਬ ਲੱਗੇ ਕਿ ਥੋੜੀ ਤਲਖੀ ਹੋਈ ਹੈ, ਮੈਨੂੰ ਥੋੜੀ ਖਿਝ ਆਈ ਹੈ, ਚਿੜਚਿੜਾਪਣ ਮਹਿਸੂਸ ਹੋਇਆ, ਤਾਂ ਕਹਿੰਦੇ ਮੈਂ ਉਹ ਸ਼ਬਦ ਪੜ੍ਹ ਲੈਂਦਾ।
ਨਹੀਂ, ਅਸਲ 'ਚ ਗੱਲ ਇਹ ਹੈ ਨਾ ਕਿ ਜਿਹੜਾ ਤੁਹਾਡੇ ਕਮਰੇ ਦੇ ਵਿੱਚ ਲੱਗਿਆ ਹੋਇਆ, ਲਿਖਿਆ ਹੋਇਆ ਉਹਨਾਂ ਨੇ ਨੋ ਐਂਗਰ ਜ਼ੋਨ, ਉਹ ਸਵੇਰੇ ਸ਼ਾਮ ਤੁਹਾਡੀ ਨਜ਼ਰ ਪੈਂਦੀ ਹੈ ਉਹਦੇ ਤੇ, ਹੈ ਨਾ। ਉਹ ਤੁਹਾਡੇ ਤੁਹਾਡੇ ਦਿਮਾਗ 'ਚ ਬਾਰ-ਬਾਰ ਇਹ ਗੱਲ ਤੁਹਾਨੂੰ ਚਿਤਾਰਦਾ ਕਿ ਵੀ ਬਈ ਗੁੱਸਾ ਨਹੀਂ ਕਰਨਾ, ਗੁੱਸਾ ਨਹੀਂ ਕਰਨਾ, ਜੇ ਕੋਈ ਔਖੀ ਸਥਿਤੀ ਆ ਜਾਏ ਤਾਂ ਆਪਣੇ ਆਪ ਤੇ ਕਾਬੂ ਰੱਖਣਾ ਹੈ, ਹੈ ਨਾ। ਉਹ ਇਹੀ ਗੱਲ ਕਹਿੰਦੇ ਨੇ, ਕਹਿੰਦੇ ਵੀ ਜਿਹੜਾ ਤੁਹਾਡਾ ਮਨ ਨੂੰ ਕਾਬੂ 'ਚ ਰੱਖਣਾ ਹੈ, ਹੈ ਨਾ, ਉਹ ਤੁਸੀਂ ਆਪ ਰੱਖਣਾ। ਜਿਹੜੇ ਤੁਹਾਡੇ ਮਨ ਨੂੰ ਕਾਬੂ ਤੋਂ ਬਾਹਰ ਕਰਦੇ ਨੇ ਉਹ ਬਾਹਰਲੇ ਹਾਲਾਤ ਨੇ। ਜਿਹੜੀ ਮਨ 'ਚ ਸ਼ਾਂਤੀ ਕਾਇਮ ਰੱਖਣੀ ਹੈ, ਇੱਕ ਤਰੀਕੇ ਉਹਦੇ ਲਈ ਸਾਧਨਾ ਕਰਨੀ ਪੈਂਦੀ ਹੈ ਨਾ ਤੁਹਾਨੂੰ।
ਹਾਂਜੀ, ਜਿਵੇਂ ਕਸਰਤ ਨਾਲ ਇੱਕੋ ਦਿਨ 'ਚ ਤੁਹਾਡੀ ਜਿਹੜੀ ਤੰਦਰੁਸਤੀ ਨਹੀਂ ਹਾਸਲ ਹੁੰਦੀ, ਉਸੇ ਤਰ੍ਹਾਂ ਮਨ ਨੂੰ ਕਾਬੂ ਰੱਖਣ ਲਈ ਵੀ ਲੰਬਾ ਸਮਾਂ ਚਾਹੀਦਾ।
ਲੰਬਾ ਸਮਾਂ, ਲੰਬਾ ਅਭਿਆਸ, ਆਪਣੇ ਆਪ ਤੇ ਤੁਹਾਨੂੰ ਕੰਮ ਕਰਨਾ ਪੈਂਦਾ।
ਜੀ ਜੀ।
ਮੈਨੂੰ ਹੁਣ ਯਾਦ ਨਹੀਂ ਕਿਹਦਾ ਕਥਨ ਸੀ, ਉਹਨਾਂ ਨੇ ਕਿਹਾ ਸੀ ਕਿ ਜਦੋਂ ਤੁਸੀਂ ਕਿਸੇ ਨਾਲ ਦੁਸ਼ਮਣੀ ਕਰਦੇ ਹੋ ਨਾ, ਕਹਿੰਦੇ ਸੀ ਕਿ ਉਹ ਸੈਲਫ ਇੰਪ੍ਰਿਜ਼ਨਮੈਂਟ ਹੈ, ਕਿ ਆਪਣੇ ਆਪ ਨੂੰ ਕੈਦ ਕਰਨ ਵਾਲੀ ਗੱਲ ਹੈ। ਕਿਉਂਕਿ ਜੇ ਤੁਸੀਂ ਕਿਸੇ ਨਾਲ ਦੁਸ਼ਮਣੀ ਰੱਖਦੇ ਹੋ ਮਨ ਦੇ ਵਿੱਚ, ਹਰ ਵੇਲੇ ਤੁਹਾਡਾ ਧਿਆਨ ਜਿਹੜਾ ਹੈਗਾ ਇਸੇ ਗੱਲ ਤੇ ਲੱਗਾ ਰਹੇਗਾ ਕਿ ਮੈਂ ਉਹਨੂੰ ਨੀਵਾਂ ਕਿਵੇਂ ਦਿਖਾਣਾ ਹੈ, ਹੈ ਨਾ, ਮੈਂ ਨੁਕਸਾਨ ਕਿਵੇਂ ਕਰਨਾ ਹੈ, ਕਿ ਉਹ ਮੇਰਾ ਦੁਸ਼ਮਣ ਹੈ।
ਉਹਦਾ ਨੁਕਸਾਨ ਕਿਵੇਂ ਕਰਨਾ।
ਹੈ ਨਾ, ਉਹਦਾ ਬੁਰਾ ਕਿਵੇਂ ਕਰਨਾ, ਕਿ ਜਦੋਂ ਤੁਸੀਂ ਆਪਣੇ ਆਪ ਨੂੰ ਉਹਦੇ ਤੋਂ ਮੁਕਤ ਕਰ ਲਿਆ ਕਿ ਉਹ ਹੈ ਕਿ ਕਿਸੇ ਵੀ ਮਤਲਬ ਜੇ ਕੋਈ ਤੁਹਾਡੇ ਨਾਲ ਦੁਸ਼ਮਣੀ ਪੁਗਾਉਂਦਾ, ਉਹਦਾ ਬੋਝ ਆਪ ਨਾ ਚੱਕੋ। ਜੇ ਉਹ ਅਗਲਾ ਚੱਕਦਾ ਦੁਸ਼ਮਣੀ ਦਾ ਬੋਝ ਤਾਂ ਚੁੱਕੀ ਜਾਵੇ, ਆਪੇ ਉਹਦੇ ਬੋਝ ਥੱਲੇ ਦੱਬਿਆ ਰਵੇ, ਤੁਹਾਨੂੰ ਉਹਦੇ ਨਾਲ ਦੁਸ਼ਮਣੀ ਪੁਗਾਉਣ ਦੀ ਲੋੜ ਨਹੀਂ। ਮੈਨੂੰ ਇਹ ਗੱਲ ਬਹੁਤ ਸਥਿਤੀਆਂ 'ਚ ਯਾਦ ਆਉਂਦੀ ਹੈ ਕਿ ਤੁਸੀਂ ਜਿਹੜੀ ਹੈ ਆਪਣੇ ਆਪ ਨੂੰ ਉਹ ਦੁਸ਼ਮਣੀ ਦੀ ਉਹਦੇ 'ਚ ਕੈਦ 'ਚ ਉਹ ਨਹੀਂ ਹੋਣਾ, ਉਹਦੇ 'ਚ ਨਹੀਂ ਆਪਣੇ ਆਪ ਨੂੰ ਪਾਉਣਾ, ਤੁਸੀਂ ਉਸ ਤੋਂ ਮੁਕਤ ਰਹੋ ਤੇ ਦੂਜੀ ਗੱਲ ਜਿਹੜੀ ਹੈ, ਉਹ ਕਹਿੰਦੇ ਨੇ ਕਿ ਇਹ ਜਿਹੜੀ ਆਪਣੇ ਜਿਨ੍ਹਾਂ ਦੀ ਚਿੱਠੀ ਹੈ, ਉਹ ਕਹਿੰਦੇ ਨੇ ਕਿ ਜ਼ਿੰਦਗੀ ਨੂੰ ਬਿਹਤਰ ਢੰਗ ਨਾਲ ਜਿਉਣ ਦਾ ਤਰੀਕਾ ਹੈ, ਔਖੀਆਂ ਸਥਿਤੀਆਂ ਦਾ ਸੌਖੇ ਢੰਗ ਨਾਲ ਸਾਹਮਣਾ ਕਰਨ ਦਾ, ਜਾਂ ਕਿਵੇਂ ਤੁਹਾਨੂੰ ਵੱਲ ਆਵੇ ਕਿ ਤੁਸੀਂ ਉਹਨਾਂ ਸਥਿਤੀਆਂ ਦਾ ਸਹਿਜ ਨਾਲ ਕਿਵੇਂ ਟਾਕਰਾ ਕਰਨਾ, ਉਹਦਾ ਮੁਕਾਬਲਾ ਕਰਨਾ, ਹੈ ਨਾ।
ਜੀ।
ਇੱਕ ਤਰੀਕੇ ਚੰਗੇ ਢੰਗ ਨਾਲ ਤੇ ਸਹਿਜ ਨਾਲ ਜ਼ਿੰਦਗੀ ਜਿਉਣ ਦਾ ਉਹਨਾਂ ਨੇ ਸਾਨੂੰ ਤਰੀਕਾ ਦੱਸਿਆ।
ਇਹ ਤਾਂ ਹੋਈ ਜ਼ਿੰਦਗੀ ਜਿਉਣ ਦੀ ਗੱਲ, ਤੇ ਹੁਣ ਅਸੀਂ ਆਪਣੇ ਉਹਨਾਂ ਦਰਸ਼ਕਾਂ ਦੇ ਨਾਂ ਸਾਂਝੇ ਕਰੀਏ ਜਿਨ੍ਹਾਂ ਨੇ ਸਾਨੂੰ ਹੁੰਗਾਰਾ ਦਿੱਤਾ।
ਬਿਲਕੁਲ ਜੀ। ਲਓ ਜੀ, ਸਾਡੇ ਦਰਸ਼ਕਾਂ ਦੇ ਨਾਂ ਨੇ ਜੀ ਕਾਲਾ ਸੰਧੂ, ਮੋਹਿਤ ਸ਼ਰਮਾ, ਜਸਲੀਨ ਕੌਰ, ਪਵਨ ਗੋਇਲ, ਪ੍ਰੀਤ ਕੋਮਲ, ਜੱਗਾ ਸਿੰਘ ਜੱਗਾ, ਬਖਸ਼ੀ ਸਿੰਘ, ਕੁਲਵਿੰਦਰ ਬੱਸੀ, ਰਣਜੀਤ ਧਾਲੀਵਾਲ, ਪ੍ਰਿੰਸ ਮੱਲ, ਅਸ਼ੋਕ ਯਾਦਵ, ਬਲਰਾਜ ਰਾਜਪਾਲ, ਰਮੇਸ਼ਵਰ ਸਿੰਘ, ਹਰਦੀਪ ਸੰਧੂ, ਜਗਜੀਤ ਸਿੰਘ ਚੱਠਾ, ਸਰਦੂਲ ਸਿੰਘ ਉਬੋਕੇ, ਜਗਤਾਰ ਸਿੰਘ ਕੱਟੂ, ਹਰਦੇਵ ਸਿੰਘ, ਤਰਸੇਮ ਸ਼ਰਮਾ, ਹਰੀ ਸਿੰਘ ਬਰਾੜ, ਸੁਖਪ੍ਰੀਤ ਕੌਰ, ਰਮੇਸ਼ ਕੁਮਾਰ ਭਾਰਗਵ, ਰਵਿੰਦਰ ਰਵੀ, ਹਰਦੀਪ ਸੋਢੀ, ਧਰਮਪਾਲ, ਜਸਵਿੰਦਰ ਸਿੰਘ ਬੱਰੇ, ਗੁਰਪ੍ਰੀਤ ਸਿੰਘ ਮਹਿਕ, ਜਸਪਾਲ ਸਿੰਘ ਹਰੀ, ਮਨ ਸਹਿਜ ਸਿੰਘ, ਅਨੁਪਾਲ ਕੌਰ, ਜਗਤਾਰ ਸਮਾਲਸਰ, ਪਰਮਜੀਤ ਸਿੰਘ ਢੀਂਗਰਾ, ਰਵੇਲ ਸਿੰਘ ਪਿੰਡਰ, ਹਰਜੀਤ ਸਿੰਘ, ਕੁਲਵਿੰਦਰ ਸਰਾ, ਗਗਨਦੀਪ ਕੌਰ, ਇੰਦਰਜੀਤ ਕੌਰ, ਰਾਮ ਸਿੰਘ, ਕਸ਼ਮੀਰ ਸਿੰਘ, ਅਵਤਾਰ ਸਿੰਘ ਪਤੰਗ, ਸੁਖਪਾਲ ਕੌਰ ਸੁਖਮਨ, ਐਸ ਕੌਰ।
ਇਹ ਤਾਂ ਹੋਏ ਸਾਨੂੰ ਹੁੰਗਾਰਾ ਦੇਣ ਵਾਲੇ ਦਰਸ਼ਕਾਂ ਦੇ ਨਾਂ। ਸਾਡੇ ਇੱਕ ਪਾਠਕ ਨੇ ਜਗਦੀਸ਼ ਸਿੰਘ ਜੱਸਲ ਹੋਰੀ, ਉਹਨਾਂ ਨੇ ਇੱਕ ਰੋਸਾ ਕੀਤਾ ਹੈ।
ਜੀ, ਰੋਸਾ ਵੀ ਕੀਤਾ ਹੈ ਤੇ ਉਹਨਾਂ ਨੇ ਕਿਹਾ ਕਿ ਉਹਨਾਂ ਦੀ ਮੰਗ ਜਿਹੜੀ ਹੈ ਸਰਕਾਰ ਤੱਕ ਪਹੁੰਚਾ ਦਿੱਤੀ ਜਾਵੇ।
ਜੀ, ਰੋਸਾ ਵੀ ਹੈ ਤੇ ਬੇਨਤੀ ਵੀ ਹੈ। ਉਹ ਲਿਖਦੇ ਨੇ ਕਿ ਪਿਛਲੇ ਕਈ ਮਹੀਨਿਆਂ ਤੋਂ ਪੰਜਾਬੀ ਟ੍ਰਿਬਿਊਨ ਵਿੱਚ ਖਰੜ ਤੋਂ ਲਾਂਡਰਾਂ ਸੜਕ ਦੀ ਖਸਤਾ ਹਾਲਤ ਬਾਰੇ ਸਮੇਂ-ਸਮੇਂ ਸਿਰ ਖਬਰਾਂ ਲੱਗ ਰਹੀਆਂ ਹਨ, ਪਰ ਸਾਡੀ ਸਰਕਾਰ ਪਤਾ ਨਹੀਂ ਕਿਉਂ ਅੱਖਾਂ ਬੰਦ ਕਰਕੇ ਬੈਠੀ ਹੈ।
ਨਹੀਂ, ਉਹਨਾਂ ਨੂੰ ਉਮੀਦ ਸੀ ਨਾ ਕਿ ਅਖਬਾਰ ਦੇ ਵਿੱਚ ਜਿਹੜੀ ਹੈ ਖਰੜ ਲਾਂਡਰਾਂ ਸੜਕ ਦੀ ਮਾੜੀ ਹਾਲਤ ਬਾਰੇ ਜਦੋਂ ਬਾਰ-ਬਾਰ ਰਿਪੋਰਟਾਂ ਛਪ ਰਹੀਆਂ ਨੇ, ਤਾਂ ਉਹਨਾਂ ਨੂੰ ਸੀ ਕਿ ਉਹਨਾਂ ਦੀ ਸੜਕ ਦੀ ਮੁਰੰਮਤ ਹੋ ਜਾਏਗੀ, ਹੈ ਨਾ। ਸੜਕ ਦੀ ਮੁਰੰਮਤ ਨਹੀਂ ਹੋਈ ਤੇ ਨਿਰਾਸ਼ਾ ਦੇ ਵਿੱਚ ਉਹਨਾਂ ਨੇ ਇਹ ਚਿੱਠੀ ਲਿਖੀ ਹੈ ਤੇ ਉਹਨਾਂ ਨੇ ਕਿਹਾ ਕਿ ਜ਼ੋਰਦਾਰ ਢੰਗ ਦੇ ਨਾਲ ਸਾਡੀ ਜਿਹੜੀ ਮੰਗ ਹੈ ਸਰਕਾਰ ਤੱਕ ਪਹੁੰਚਾ ਦਿਓ। ਤੇ ਅਸਲ ਦੇ ਵਿੱਚ ਨਾ ਨਿਰਾਸ਼ਾ ਉਹਨਾਂ ਦੇ ਚਿੱਠੀ ਤੋਂ ਜ਼ਿਆਦਾ ਝਲਕਦੀ ਹੈ।
ਹਾਂਜੀ, ਪਰ ਇਹਦੇ ਨਾਲ ਇਹ ਵੀ ਗੱਲ ਹੈ ਕਿ ਉਹਨਾਂ ਨੇ ਆਪਣੇ ਆਪ ਨੂੰ ਸਰਕਾਰ ਦੀ ਥਾਂ ਰੱਖ ਕੇ ਵੀ ਲਿਖਿਆ ਹੈ।
ਹਾਂ, ਉਹਨਾਂ ਨੇ ਕਿਹਾ ਕਿ ਬਈ ਆਪੇ ਹੀ ਨਾ ਫਿਰ ਪਹਿਲਾਂ ਤਾਂ ਉਹਨਾਂ ਨੇ ਗੁੱਸਾ ਕੀਤਾ ਕਿ ਦੇਖੋ ਜੀ, ਸਾਡੀ ਇਹ ਰਿਪੋਰਟਾਂ ਛਪਣ ਦੇ ਬਾਵਜੂਦ ਸਾਡੀ ਸੜਕ ਠੀਕ ਨਹੀਂ ਕੀਤੀ। ਫਿਰ ਆਪੇ ਹੀ ਨਾ ਉਹਨਾਂ ਨੇ ਕਿਹਾ, ਕਹਿੰਦੇ ਕਿ ਵੀ ਹੋ ਸਕਦਾ ਹੈ ਸਰਕਾਰ ਕੋਲ ਪੈਸੇ ਨਾ ਹੋਣ ਜਿਸ ਕਰਕੇ ਇਹ ਸੜਕ ਦੀ ਮੁਰੰਮਤ ਨਹੀਂ ਹੋਈ। ਫਿਰ ਚਲੋ ਇਹ ਵੀ ਗੱਲ ਹੋਈ ਬੀਤੀ, ਨਾਲ ਅਗਲੀ ਗੱਲ ਉਹਨਾਂ ਨੇ ਇਹ ਕਹੀ ਹੈ, ਕਹਿੰਦੇ ਹੋ ਸਕਦਾ ਹੈ ਕੋਈ ਤਕਨੀਕੀ ਕਾਰਨ ਹੋਵੇ ਜਿਸ ਕਰਕੇ ਸਰਕਾਰ ਸਾਡੀ ਸੜਕ ਦੀ ਮੁਰੰਮਤ ਨਾ ਕਰਵਾ ਸਕਦੀ ਹੋਵੇ। ਰਵਨੀਤ, ਗੱਲ ਤਾਂ ਹੈਰਾਨੀ ਵਾਲੀ ਹੈ ਕਿ ਪੰਜਾਬ ਦੀ ਰਾਜਧਾਨੀ ਦੇ ਬਿਲਕੁਲ ਨੇੜੇ, ਹੈ ਨਾ, 10-12 ਕਿਲੋਮੀਟਰ ਦੂਰ ਹੈ ਇਹ ਸੜਕ, ਹਾਂ, ਦੂਰ ਦੁਰਾਡਾ ਖੇਤਰ ਨਹੀਂ।
ਕੋਈ ਦੂਰ ਦੁਰਾਡਾ ਖੇਤਰ ਵੀ ਨਹੀਂ।
ਤੇ ਇੱਥੋਂ ਦੇ ਜਿਹੜੇ ਲੋਕ ਨੇ, ਕੋਈ ਆਪਣੇ ਰੋਜ਼ਾਨਾ ਕੰਮਾਂ ਕਾਰਾਂ ਦੇ ਲਈ ਚੰਡੀਗੜ੍ਹ ਆਉਂਦੇ ਹੋਣਗੇ, ਕੋਈ ਨੌਕਰੀਆਂ ਕਰਨ ਆਉਂਦੇ ਹੋਣਗੇ, ਹੈ ਨਾ। ਔਖੇ ਤਾਂ ਬੰਦੇ ਹੁੰਦੇ ਹੀ ਨੇ ਨਾ, ਜਦੋਂ ਤੁਸੀਂ ਟੁੱਟੀ ਸੜਕ ਤੋਂ, ਖੱਡਿਆਂ ਵਾਲੀ ਸੜਕ ਤੋਂ ਆਉਂਦੇ ਹੋ, ਤੁਹਾਡਾ ਤਾਂ ਇੰਜਰ ਪਿੰਜਰ ਉਦਾਂ ਹੀ ਢਿੱਲਾ ਹੋ ਜਾਂਦਾ।
ਜੀ ਬਿਲਕੁਲ, ਤੇ ਇਸੇ ਲਈ ਉਹਨਾਂ ਨੇ ਕਿਹਾ ਨਾ ਕਿ ਚਲੋ ਕੁਝ ਹੋਰ ਨਹੀਂ ਹੋ ਸਕਦਾ ਤਾਂ ਸੜਕ 'ਚ ਪਏ ਵੱਡੇ ਵੱਡੇ ਟੋਇਆਂ 'ਚ ਮਲਬਾ ਸੁੱਟ ਕੇ ਟੋਇਆਂ ਦੀ ਡੂੰਘਾਈ ਤਾਂ ਘੱਟ ਕੀਤੀ ਜਾ ਸਕਦੀ ਹੈ ਤਾਂ ਕਿ ਵਾਹਨ ਆਰਾਮ ਨਾਲ ਲੰਘ ਸਕਣ।
ਅੱਛਾ, ਨਾਲ ਪਤਾ ਕੀ ਹੈ, ਚਲੋ ਔਖੇ ਨੇ, ਦੁਖੀ ਨੇ, ਨਿਰਾਸ਼ ਨੇ, ਪਰੇਸ਼ਾਨ ਨੇ, ਫਿਰ ਉਹਨਾਂ ਨੇ ਨਾ ਸਰਕਾਰ ਨੂੰ ਇਹ ਵਿਹਾਰਕ ਸੁਝਾਅ ਦਿੱਤਾ ਕਿ ਚਲੋ ਕੋਈ ਗੱਲ ਨਹੀਂ, ਜੇ ਤੁਹਾਡੇ ਕੋਲ ਬਜਰੀ ਖਰੀਦਣ ਜੋਗੇ, ਲੁੱਕ ਖਰੀਦਣ ਜੋਗੇ ਪੈਸੇ ਨਹੀਂ, ਤੇ ਘੱਟੋ ਘੱਟ ਮਲਬਾ ਸੁੱਟ ਕੇ ਮਿੱਟੀ ਪਾ ਕੇ ਸਾਡੀ ਸੜਕ ਪੱਧਰੀ ਕਰ ਦਿਓ, ਘੱਟੋ ਘੱਟ ਜਿਹੜੇ ਲੰਘਣ ਵਾਲੇ ਵਾਹਨ ਨੇ ਉਹ ਤਾਂ ਆਰਾਮ ਨਾਲ ਲੰਘ ਸਕਣ ਤੇ ਲੋਕਾਂ ਨੂੰ ਜਿਹੜੇ ਆ ਹੁਚਕੇ ਨਾ ਲੱਗਣ, ਇੰਜਰ ਪਿੰਜਰ ਢਿੱਲੇ ਨਾ ਹੋਣ।
ਜੀ ਬਿਲਕੁਲ, ਪਰ ਗੱਲ ਇਹ ਹੈ ਨਾ ਕਿ ਜਿਹੜੇ ਲੋਕ ਨੇ ਸਾਡੇ ਲੋਕ ਲੋਕਤੰਤਰ ਦਾ ਥੰਮ੍ਹ ਨੇ।
ਬਿਲਕੁਲ।
ਤੇ ਲੋਕਾਂ ਨੂੰ ਕੋਈ ਮੁਸ਼ਕਲ ਇਸ ਤਰ੍ਹਾਂ ਦੀ ਨਹੀਂ ਆਉਣੀ ਚਾਹੀਦੀ। ਸੰਬੰਧਿਤ ਹਲਕੇ ਦੇ ਵਿਧਾਇਕ ਨੂੰ ਮਤਲਬ ਚਾਹੀਦਾ ਹੈ ਕਿ ਉਹ ਆਪਣੇ ਹਲਕੇ ਦੀਆਂ ਜਿਹੜੀਆਂ ਅਜਿਹੀਆਂ ਮੁਸ਼ਕਲਾਂ ਹੱਲ ਕਰਵਾਉਣ।
ਨਹੀਂ, ਸਾਰੇ ਹਲਕਿਆਂ ਦੇ ਵਿਧਾਇਕਾਂ ਨੂੰ ਚਾਹੀਦਾ ਹੈ। ਤੇ ਦੂਜੀ ਗੱਲ ਇਹ ਹੈ ਕਿ ਜਦੋਂ ਤੁਸੀਂ ਵੋਟਾਂ ਮੰਗਣ ਜਾਂਦੇ ਹੋ, ਹੈ ਨਾ, ਹੱਥ ਜੋੜ ਕੇ, ਉਦੋਂ ਤੁਸੀਂ ਕਹਿੰਦੇ ਹੋ ਕਿ ਦੇਖੋ ਜੀ ਕੋਈ ਕੰਮ ਹੋਇਆ ਸਾਨੂੰ ਦੱਸਿਓ, ਹੈ ਨਾ, ਅਸੀਂ ਝਟਪਟ, ਮਤਲਬ ਤੁਸੀਂ ਕਹੋਗੇ ਪਿੱਛੋਂ ਤੇ ਕੰਮ ਪਹਿਲਾਂ ਹੋ ਜਾਣਾ, ਹੈ ਨਾ। ਤੇ ਇਹ ਵਿਚਾਰਿਆਂ ਦਾ ਛੋਟੀ ਜਿਹੀ ਸੜਕ ਜਿਹੜੀ ਹੈ, ਇਹਦੇ ਖੱਡੇ ਹੀ ਨਹੀਂ ਪੂਰੇ ਗਏ ਕਿ ਜੇ ਇਸ ਇਲਾਕੇ ਦੇ ਲੋਕਾਂ ਦੀ ਮੰਗ ਕੋਈ ਸਿਆਸੀ ਨੁਮਾਇੰਦਾ, ਹੈ ਨਾ, ਸੰਬੰਧਿਤ ਵਿਭਾਗ ਦੇ ਅਧਿਕਾਰੀ ਸੁਣਦੇ ਹੋਣ, ਤਾਂ ਇਹ ਖਰੜ ਲਾਂਡਰਾ ਰੋਡ ਤੇ ਵਸਦੇ ਜਿਹੜੇ ਨੇ ਨਾ ਲੋਕ, ਉਹਨਾਂ ਦਾ ਇਹ ਜਿਹੜਾ ਮਸਲਾ ਹੈ ਛੇਤੀ ਤੋਂ ਛੇਤੀ ਹੱਲ ਕੀਤਾ ਜਾਵੇ।
ਹਾਂਜੀ, ਅਸੀਂ ਬੇਨਤੀ ਕਰ ਸਕਦੇ ਹਾਂ ਕਿ
ਦੇਖੋ ਜੀ, ਅਸੀਂ ਬੇਨਤੀ ਕਰ ਸਕਦੇ ਹਾਂ, ਅਸੀਂ ਤੁਹਾਡਾ ਮਸਲਾ ਸਰਕਾਰ ਤੱਕ ਜ਼ੋਰਦਾਰ ਆਵਾਜ਼ 'ਚ ਪਹੁੰਚਾ ਸਕਦੇ ਹਾਂ ਤੇ ਹੁਣ ਤਾਂ ਇਹ ਸਰਕਾਰ ਨੇ ਦੇਖਣਾ ਕਿ ਉਹਨੇ ਕੀ ਕਰਨਾ। ਇੱਕ ਹੋਰ ਸਾਡੀ ਰਚਨਾ ਸੀ ਸੜਕ ਤੇ ਸਾਵਧਾਨੀ ਵਰਤਣ ਵਾਲੀ ਤੇ ਸੜਕ ਸੁਰੱਖਿਆ ਬਾਰੇ।
ਜੀ ਹਾਂਜੀ, ਸੋਹਣ ਲਾਲ ਗੁਪਤਾ ਹੋਰਾਂ ਦੀ ਰਚਨਾ ਸੀ ਪਛਤਾਵਾ।
ਜੀ।
ਤੇ ਇਸ ਬਾਰੇ ਅੰਮ੍ਰਿਤਸਰ ਤੋਂ ਰਮੇਸ਼ ਪਾਲ ਭੋਲੇਕੇ ਹੋਰਾਂ ਦਾ ਖਤ ਆਇਆ।
ਜੀ।
ਇਹ ਜਿਹੜੀ ਰਚਨਾ ਪਛਤਾਵਾ ਹੈ, ਇਹ ਹੈਲਮਟ ਨਾ ਹੋਣ ਕਰਕੇ ਇੱਕ ਨੌਜਵਾਨ ਦੀ ਹੋਈ ਬੁਰੀ ਹਾਲਤ ਦੀ ਗੱਲ ਕਰਦੀ ਹੈ ਕਿ ਉਹ ਨੌਜਵਾਨ ਸ਼ਿਮਲੇ ਗਿਆ ਸੀ ਤੇ ਦੂਸਰੇ ਬੰਦੇ ਦੇ ਨਾਲ, ਕਿਸੇ ਦੇ ਨਾਲ ਬੈਠ ਕੇ ਮੋਟਰਸਾਈਕਲ ਤੇ ਪਰੌਂਠੇ ਲੈਣ ਚਲਾ ਗਿਆ।
ਜੀ। ਜੀ।
ਉਸ ਬੰਦੇ ਨੇ ਤਾਂ ਹੈਲਮਟ ਪਾਇਆ ਹੋਇਆ ਸੀ ਤੇ ਇਹ ਨੌਜਵਾਨ ਨੇ ਹੈਲਮਟ ਨਹੀਂ ਸੀ ਪਾਇਆ ਹੋਇਆ ਤੇ
ਰਾਹ 'ਚ ਮੈਂ ਕਿਹਾ ਕਿਸੇ ਟਰੱਕ ਨਾਲ ਹਾਦਸਾ।
ਜੀ, ਟਰੱਕ ਨਾਲ ਟੱਕਰ ਹੋ ਗਈ ਮੋਟਰਸਾਈਕਲ ਦੀ ਤੇ ਨੌਜਵਾਨ ਦਾ ਜਿਹੜਾ ਸਿਰ ਸੀ ਨਾ, ਉਹ ਕੰਧ 'ਚ ਵੱਜਿਆ।
ਜੀ। ਅੱਛਾ।
ਉਸ ਕਰਕੇ ਜਿਹੜਾ ਨੌਜਵਾਨ ਬੋਲਣ ਤੋਂ ਵੀ ਗਿਆ, ਹੱਥ ਪੈਰ ਹਿਲਾਉਣੋਂ ਡੁਲਾਉਣੋਂ ਵੀ ਗਿਆ। ਜਿਹੜਾ ਨੌਜਵਾਨ ਸੀਗਾ ਉਹ ਸਾਰਾ ਮਤਲਬ 11ਵੀਂ ਪਾਸ ਸੀਗਾ ਉਹ ਹਾਂਜੀ, ਉਸ ਵੇਲੇ 11ਵੀਂ ਦੇ ਇਮਤਿਹਾਨ ਦੇ ਕੇ ਵਿਹਲਾ ਹੋਇਆ ਸੀ।
ਉਸ ਵੇਲੇ।
ਹਾਲਾਂਕਿ ਉਸ ਦਾ ਪਰਿਵਾਰ ਕਾਫੀ ਜੇਰੇ ਵਾਲਾ ਸੀ।
ਜਿਨ੍ਹਾਂ ਨੇ ਸੰਭਾਲਿਆ ਉਹਨੂੰ ਇਸ ਹਾਲਤ ਵਿੱਚ।
ਜੀ ਬਿਲਕੁਲ, ਪਰ ਉਹਦੀ ਮਾਂ ਦਾ ਕਹਿਣਾ ਸੀ ਕਿ ਮੈਨੂੰ ਇਸ ਗੱਲ ਦਾ ਪਛਤਾਵਾ ਹੈ ਕਿ ਮੇਰੇ ਪੁੱਤਰ ਨੇ ਉਸ ਦਿਨ ਹੈਲਮਟ ਕਿਉਂ ਨਹੀਂ ਸੀ ਪਾਇਆ। ਜੇ ਉਹਨੇ ਹੈਲਮਟ ਪਾਇਆ ਹੁੰਦਾ ਤਾਂ ਉਹਦੀ ਇਹ ਹਾਲਤ ਨਹੀਂ ਸੀ ਹੋਣੀ।
ਉਹੀ ਹੈ ਨਾ ਕਿ ਬੱਚਾ ਉਹ ਬੋਲ ਨਹੀਂ ਸਕਿਆ ਬਾਅਦ ਦੇ ਵਿੱਚ, ਸਾਰੀ ਜ਼ਿੰਦਗੀ ਨਾ ਬੋਲ ਸਕਿਆ ਨਾ ਹਿੱਲ ਡੁੱਲ ਸਕਿਆ।
ਮਤਲਬ ਵੱਡਾ ਹੋ ਕੇ ਪੜ੍ਹ ਲਿਖ ਕੇ ਪਰਿਵਾਰ ਦਾ ਸਹਾਰਾ ਬਣਨਾ ਸੀ, ਉਹਨੂੰ ਖੁਦ ਨੂੰ ਸਹਾਰੇ ਦੀ ਲੋੜ ਪੈ ਗਈ।
ਬਿਲਕੁਲ ਬਿਲਕੁਲ। ਇਹ ਤਾਂ ਹੈ ਕਿ ਹੈਲਮਟ ਪਾਉਣਾ ਬਹੁਤ ਜ਼ਰੂਰੀ ਹੈ, ਹੈ ਨਾ।
ਜੀ
ਇਸੇ ਚਿੱਠੀ ਦੇ ਵਿੱਚ ਜਿਹੜੀ ਹੈ ਭੋਲੇ ਕੇ ਹੋਰਾਂ ਨੇ, ਉਹਨਾਂ ਨੇ ਦੱਸਿਆ, ਇੱਕ ਗੱਲ ਸਾਂਝੀ ਕੀਤੀ ਹੈ ਸਾਡੇ ਨਾਲ। ਉਹ ਕਹਿੰਦੇ ਨੇ ਕਿ ਹੈਲਮਟ ਪਾਉਣ ਦੀ ਗੱਲ ਹੋਈ ਹੈ ਨਾ ਕਿ ਉਹਦੀ ਮਾਂ ਨੂੰ ਇਹ ਝੋਰਾ ਹੀ ਰਿਹਾ ਕਿ ਜੇ ਮੇਰੇ ਪੁੱਤ ਨੇ ਹੈਲਮਟ ਪਾਇਆ ਹੁੰਦਾ ਤਾਂ ਉਹਦੀ ਹਾਲਤ ਨਹੀਂ ਸੀ ਹੋਣੀ, ਹੈ ਨਾ।
ਜੀ।
ਤੇ ਇੱਥੇ ਰਮੇਸ਼ਪਾਲ ਭੋਲੇ ਕੇ ਹੋਰੀ ਕਹਿੰਦੇ ਨੇ, ਮੈਨੂੰ ਵੀ ਹੈਲਮਟ ਸੰਬੰਧੀ ਇੱਕ ਜਾਣਕਾਰੀ ਯਾਦ ਆ ਗਈ। ਮੈਂ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਮਾਛੀਵਾੜਾ ਸਾਹਿਬ ਵਿਖੇ ਬਤੌਰ ਲੈਕਚਰਰ ਪੜ੍ਹਾਉਂਦਾ ਸੀ। ਇੱਕ ਦਿਨ ਟ੍ਰੈਫਿਕ ਮੁਲਾਜ਼ਮ 12ਵੀਂ ਦੇ ਵਿਦਿਆਰਥੀਆਂ ਨੂੰ ਲੈਕਚਰ ਦੇਣ ਆਏ। ਉਹਨਾਂ ਵਿੱਚੋਂ ਇੱਕ ASI ਨੇ ਹੈਲਮਟ ਸ਼ਬਦ ਦੀ ਵਿਆਖਿਆ ਇਸ ਤਰ੍ਹਾਂ ਕੀਤੀ। ਹੈਲਮਟ ਦਾ H ਦਾ ਮਤਲਬ ਉਹਨਾਂ ਨੇ ਕਿਹਾ, H for head, E for eyes, L for lips, M for mouth, E for ears, T for teeth. ਇਸ ਦੀ ਵਿਆਖਿਆ ਕਰਦੇ ਉਹਨਾਂ ਨੇ ਕਿਹਾ ਕਿ ਹੈਲਮਟ ਇਹਨਾਂ ਸਾਰੇ ਅੰਗਾਂ ਦੀ ਰੱਖਿਆ ਕਰਦਾ ਹੈ ਅਤੇ ਜੇਕਰ ਕੋਈ ਅਣਹੋਣੀ ਵਾਪਰ ਵੀ ਜਾਏ, ਕੋਈ ਹਾਦਸਾ ਵਾਪਰ ਵੀ ਜਾਏ, ਤਾਂ ਬੰਦਾ ਜਿਹੜਾ ਹੈ ਮਰਨੋਂ ਬਚ ਜਾਂਦਾ ਹੈ, ਜਾਂ ਜਿਹੜੇ ਕਹਿ ਲਓ ਪ੍ਰਮੁੱਖ ਅੰਗ ਨੇ, ਜਿੱਦਾਂ ਦਿਮਾਗ ਦੀ ਬੱਚੇ ਦੇ ਸੱਟ ਲੱਗੀ ਹੈ, ਤਾਂ ਉਸ ਤੋਂ ਬਚਾਅ ਹੋ ਜਾਂਦਾ, ਜਿਹੜੀ ਕਿ ਸਭ ਤੋਂ ਜ਼ਿਆਦਾ ਘਾਤਕ ਸਾਬਤ ਹੁੰਦੀ ਹੈ।
ਜੀ।
ਉਹ ਕਹਿੰਦੇ ਕਿ ਬਾਕੀ ਅੰਗਾਂ ਦਾ ਇਲਾਜ ਸੰਭਵ ਹੁੰਦਾ ਹੈ, ਪਰ ਸਿਰ, ਅੱਖਾਂ, ਮੂੰਹ, ਕੰਨ, ਬੁੱਲ੍ਹ, ਦੰਦ ਆਦਿ ਦੇ ਬਚਾਅ ਲਈ ਹੈਲਮਟ ਦੀ ਵਰਤੋਂ ਕਰਨੀ ਬਹੁਤ ਜ਼ਰੂਰੀ ਹੈ।
ਹਾਂਜੀ, ਗੱਲ ਇਹ ਹੈ ਨਾ ਕਿ ਆਪਾਂ ਜਿਹੜੇ ਸੜਕ ਦੇ ਨਿਯਮਾਂ ਦਾ ਪਾਲਣ ਕਰੀਏ ਕਿ ਜੇ ਸਕੂਟਰ ਮੋਟਰਸਾਈਕਲ ਤੇ ਜਾ ਰਹੇ ਹਾਂ, ਯਾਨੀ ਦੁਪਹੀਆ ਵਾਹਨ ਤੇ ਜਾ ਰਹੇ ਹਾਂ, ਤਾਂ ਹੈਲਮਟ ਜ਼ਰੂਰ ਪਾਈਏ ਤੇ ਜੇ ਕਿਸੇ ਕਾਰ ਵਗੈਰਾ 'ਚ ਜਾ ਰਹੇ ਹਾਂ ਤਾਂ
ਸੀਟ ਬੈਲਟ ਦੀ ਵਰਤੋਂ ਕਰੀਏ। ਦੇਖੋ, ਗੱਲ ਤੇ ਬਹੁਤ ਛੋਟੀ ਸੀ, ਜੇ ਹੈਲਮਟ ਪਾਇਆ ਹੁੰਦਾ ਤਾਂ ਬੱਚੇ ਦੀ ਇਹ ਹਾਲਤ ਨਹੀਂ ਸੀ ਹੋਣੀ।
ਜੀ।
ਹੈ ਨਾ? ਮੇਰਾ ਖਿਆਲ ਹੈ ਕਿ ਆਪਾਂ ਆਪਣੇ ਦਰਸ਼ਕਾਂ ਨੂੰ ਵੀ ਬੇਨਤੀ ਕਰੀਏ ਕਿ ਜਦੋਂ ਵੀ ਦੁਪਹੀਆ ਵਾਹਨ ਤੇ ਜਾਣ ਤਾਂ ਉਹ ਹੈਲਮਟ ਜ਼ਰੂਰ ਪਾਉਣ। ਇਹ ਨਹੀਂ ਹੈ ਕਿ ਬਿਨਾਂ ਹੈਲਮਟ ਤੋਂ ਕਹੀਏ ਚਲੋ ਉੱਥੇ ਤੱਕ ਚੱਲੀਏ, ਕੋਈ ਨਹੀਂ ਪਤਾ ਹਾਦਸਾ ਕਿਸ ਵੇਲੇ ਵਾਪਰ ਸਕਦਾ ਹੈ।
ਜੀ ਬਿਲਕੁਲ।
ਹੈ ਨਾ? ਮੇਰਾ ਖਿਆਲ ਹੈ ਜੀ ਇਸ ਦੇ ਨਾਲ ਹੀ ਸਾਡੇ ਪ੍ਰੋਗਰਾਮ ਦਾ ਸਮਾਂ ਸਮਾਪਤ ਹੋਣ ਵਾਲਾ ਹੈ। ਤੁਸੀਂ ਆਪਣੇ ਦਰਸ਼ਕਾਂ ਨੂੰ ਜਿਹੜੀ ਬੇਨਤੀ ਕਰਦੇ ਹੋ, ਕਰ ਦਿਓ।
ਦਰਸ਼ਕੋ, ਸਾਡੇ ਪ੍ਰੋਗਰਾਮ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ, ਸਾਡੇ ਫੇਸਬੁੱਕ ਪੇਜ ਨੂੰ ਫੋਲੋ ਤੇ ਯੂਟਿਊਬ ਚੈਨਲ ਨੂੰ ਸਬਸਕ੍ਰਾਈਬ ਕਰਨਾ ਵੀ ਭੁੱਲਣਾ ਨਹੀਂ।
ਦਰਸ਼ਕੋ, ਸਮਾਂ ਸਮਾਪਤ ਹੋ ਗਿਆ, ਇਜਾਜ਼ਤ ਦਿਓ, ਅਗਲੇ ਹਫਤੇ ਫਿਰ ਮਿਲਾਂਗੇ ਤੁਹਾਡੀਆਂ ਨਵੀਆਂ ਚਿੱਠੀਆਂ ਦੇ ਨਾਲ। ਬਹੁਤ ਬਹੁਤ ਸ਼ੁਕਰੀਆ।